ਹੈਲੋ ਜੀ, ਹੈਲੋ ਦੋਸਤੋ, ਕੀ ਹਾਲ ਚਾਲ? ਗੁੱਡ ਮਾਰਨਿੰਗ। ਹੋਪ ਕਰਦੇ ਆ ਤੁਸੀਂ ਸਾਰੇ ਠੀਕ ਹੋਵੋਗੇ। ਆਪਾਂ ਫਸਟ ਡਿਲੀਵਰੀ ਕਰਤੀ ਡਨ ਤੇ ਵਲੌਗ ਦੀ ਸਟਾਰਟਿੰਗ ਕੀਤੀ ਹੈ ਹੁਣ। ਤੇ ਹਵਾ ਅੱਜ ਚੱਲਦੀ ਪਈ ਹੈ ਬਹੁਤ ਜ਼ਿਆਦਾ ਤੇ ਮੀਂਹ ਦੇ ਵੀ ਆਸਾਰ ਹੈਗੇ ਨੇ, ਸ਼ਾਇਦ ਮੀਂਹ ਵੀ ਪਵੇ, ਬਟ ਹੋਪ ਹੈ ਵੀ ਨਾ ਹੀ ਪਵੇ ਮੀਂਹ ਜਦੋਂ ਤੱਕ ਆਪਾਂ ਡਿਲੀਵਰੀ ਕਰ ਰਹੇ ਹਾਂ, ਤੇ ਉਸ ਤੋਂ ਬਾਅਦ ਭਾਵੇਂ ਪੈ ਜੇ। ਅੱਜ ਹੈਗਾ ਫਰਾਈਡੇ, ਦਿਨ ਵਧੀਆ ਹੈ, ਕੱਲ੍ਹ ਸੈਚਰਡੇ, ਫਿਰ ਸੰਡੇ। ਤੇ ਚਲੋ ਮਿਲਦੇ ਹਾਂ ਆਪਾਂ ਤੁਹਾਨੂੰ ਨੈਕਸਟ ਡਿਲੀਵਰੀ ਤੇ। ਆਹ ਸਾਹਮਣੇ ਲਾਈ ਹੈ ਡਿਲੀਵਰੀ ਤੇ ਸਾਹਮਣੇ ਹੈਗਾ ਖਾਲੀ ਜਗ੍ਹਾ ਤੇ ਇੰਨੀ ਹਵਾ ਚੱਲਦੀ ਪਈ ਹੈ ਠੰਡੀ, ਆਹ ਪੂਰੀ ਖੋਪੜੀ 'ਚ ਵੱਜਦੀ ਪਈ ਠੰਡੀ, ਕੰਨ ਵੀ ਠਰ ਗਏ ਮੇਰੇ। ਤੇ ਆਪਾਂ ਹੁਣ ਲਾ ਤੀ ਡਿਲੀਵਰੀ ਤੇ ਚੱਲਦੇ ਹਾਂ। ਵੈਦਰ। ਆਪਾਂ ਆ ਗਏ ਇੱਧਰ ਕੰਟਰੀ ਸਾਈਡ, ਪਿੰਡਾਂ ਵਾਲੇ ਪਾਸੇ। ਬਸ ਹੁਣ ਆਪਾਂ ਜਾ ਰਹੇ ਹਾਂ ਫਰੈਸ਼ਰ ਆਈਸ। ਇਹ ਜਿਹਾ ਵਿਊ ਬਹੁਤ ਸੋਹਣਾ ਲੱਗਦਾ। ਪੱਤਝੜ ਜਿਵੇਂ ਆਈ ਹੁੰਦੀ ਨਾ, ਐ ਹੋਏ ਪਏ ਨੇ ਦਰਖਤ। ਆਹ ਸਾਰਾ ਖੇਤੀਬਾੜੀ ਵਾਲੀ ਜ਼ਮੀਨ ਹੈ ਇੱਧਰ। ਸਬਜ਼ੀਆਂ, ਫਰੂਟ, ਹਰੀ ਮਿਰਚ, ਐਪਲ, ਪਤਾ ਨਹੀਂ ਕੀ ਕੁਛ ਲਾਇਆ ਹੋਇਆ। ਇਹ ਸਾਰੀ ਸਬਜ਼ੀ ਫਿਰ ਅੱਗੇ ਉੱਧਰ ਮੈਲਬਰਨ ਜਾ ਕੇ ਸੇਲ ਕਰਦੇ ਨੇ। ਇਹ ਫਰੈਸ਼ ਪੱਟਦੇ ਨੇ ਤੇ ਉੱਥੇ ਸਬਜ਼ੀ ਮੰਡੀ 'ਚ ਭੇਜ ਦਿੰਦੇ ਨੇ, ਉੱਥੋਂ ਫਿਰ ਆਪਣੇ ਵਰਗੇ ਖਰੀਦ ਲੈਂਦੇ ਨੇ ਸਬਜ਼ੀਆਂ। ਆਹ ਪਹਾੜੀ ਏਰੀਆ ਆ ਜਾਂਦਾ ਅੱਗੇ, ਪਹਾੜ ਸ਼ੁਰੂ ਹੋ ਜਾਂਦੇ ਨੇ। ਆਹ ਪਹਾੜੀ ਦੇ ਵਿੱਚ ਦੀ ਬਣਾਈ ਹੋਈ ਹੈ ਸੜਕ ਇਹਨਾਂ ਨੇ, ਇਹਦੇ ਵਿੱਚ ਦੀ ਜਾਣਾ ਆਪਾਂ ਨੇ, ਪਹਾੜ ਦੇ ਵਿੱਚ ਦੀ। ਆਹ ਇੱਥੇ ਵਨ ਵੇ ਆ, ਸਿੰਗਲ ਰੋਡ ਕਰਤੀ, ਦੂਜੀ ਲਾਈਨ ਬੰਦ ਕੀਤੀ ਆ, ਸਾਰੇ ਹੁਣ ਇੱਕ ਲਾਈਨ 'ਚ ਜਾਣਗੇ ਇੱਧਰ ਦੀ। ਚਲੋ, ਚਲੋ, ਚਲੋ। ਟਰੱਕ ਹੈਗਾ ਫੁੱਲ ਲੋਡ। ਹੁਣ ਲੱਗਾ ਜ਼ੋਰ ਟਰੱਕ ਦਾ ਪੂਰਾ।
ਚੜ੍ਹਾਈ ਹੈ ਸਿੱਧੀ, ਕੈਮਰੇ 'ਚ ਪਰ ਪਤਾ ਨਹੀਂ ਇੰਨੀ ਨਜ਼ਰ ਆਉਂਦੀ ਹੈ ਕਿ ਨਹੀਂ ਆਉਂਦੀ, ਪਰ ਪੂਰੀ ਚੜ੍ਹਾਈ ਹੈ ਇਸ ਟਾਈਮ। ਟਰੱਕ ਵੀ ਵਿਚਾਰਾ ਹੌਲੀ ਹੋ ਗਿਆ ਕਿਉਂਕਿ ਲੋਡ ਹੈ ਨਾ ਪੂਰਾ, ਉਧਰ ਚੜ੍ਹਾਈ ਵੀ ਪੂਰੀ ਆ ਰਹੀ ਹੈ। ਆਪਾਂ ਚੜ੍ਹਨਾ ਫਰੀਵੇ ਇੱਥੋਂ, ਫਰੀਵੇ ਚੜ੍ਹਨ ਕਰ ਰਹੇ ਆ। ਲਓ ਜੀ, ਆ ਗਏ ਆ ਫਰੀਵੇ ਦੇ ਰਾਹ ਤੇ। ਉਹ ਸਾਹਮਣੇ ਹੈਗਾ ਫਰੀਵੇ। ਆਸ਼ ਚਲੋ ਜੀ, ਆ ਕਰ ਗਏ ਆਪਾਂ ਐਂਟਰ ਫਰੀਵੇ ਹੁਣ। ਆ ਜਿਹੜੇ ਟਿੱਪਰ ਟਰੱਕ ਲੰਘਿਆ ਨਾ, ਮੈਨੂੰ ਕ੍ਰੋਸ ਕੀਤਾ, ਇਹਨਾਂ ਦੇ ਪਤਾ ਨਹੀਂ ਰੋੜੀਆਂ ਇੰਨੀਆਂ ਉਹ ਮਾਰਦੇ ਨੇ ਨਾ ਜਦੋਂ ਚੱਲਦੇ ਨੇ ਭਜਾ ਕੇ, ਸ਼ੀਸ਼ੇ ਬਹੁਤ ਤੋੜਦੇ ਨੇ ਕਾਰਾਂ ਦੇ ਹੋਵੇ, ਟਰੱਕਾਂ ਦੇ, ਦੂਜਿਆਂ ਦੇ, ਕਿਉਂਕਿ ਕੋਲੋਂ ਲੰਘਦੇ ਨੇ ਨਾ ਤੋਂ ਰੋੜੀ ਡਿੱਗਦੀ ਹੈ ਕੋਈ ਨਾ ਕੋਈ, ਬੱਜਰੀ ਡਿੱਗਦੀ ਹੈ, ਉਹ ਸਿੱਧੀ ਥਾੜ ਸ਼ੀਸ਼ੇ ਤੇ ਵੱਜਦੀ ਹੈ, ਉੱਥੇ ਕਰੈਕ ਪੈ ਜਾਂਦਾ ਉੱਥੇ ਹੀ ਸ਼ੀਸ਼ੇ ਤੇ। ਇਹਨਾਂ ਤੋਂ ਡਰ ਹੀ ਲੱਗਦਾ ਹੁੰਦਾ ਟਰੱਕਾਂ ਤੋਂ, ਕਿਉਂਕਿ ਚੱਲਦੇ ਐਵੇਂ ਇਹੋ ਜਿਹੀਆਂ ਥਾਵਾਂ ਤੇ ਹੀ ਨੇ ਇਹ। ਪਹਿਲਾਂ ਮੇਰੇ ਇੱਕ ਟਰੱਕ ਦਾ ਸ਼ੀਸ਼ਾ ਉਹ ਹੋ ਗਿਆ ਸੀ, ਕਰੈਕ ਹੋ ਗਿਆ ਸੀ, ਉਹ ਐਵੇਂ ਹੀ ਹੋਇਆ ਸੀ ਜਿਹੜਾ ਮੈਂ ਪਹਿਲਾਂ ਟਰੱਕ ਚਲਾਉਂਦਾ ਸੀ। ਤਾਂ ਕਰਕੇ ਜਦੋਂ ਇਹ ਟਰੱਕ ਕ੍ਰੋਸ ਕਰੇ ਜਾਂ ਉੱਧਰੋਂ ਆਵੇ, ਥੋੜ੍ਹਾ ਜਿਹਾ ਸਲੋ ਹੀ ਕਰ ਲਓ, ਕਿਉਂਕਿ ਜੇ ਰੋੜੀ ਵੱਜੇਗੀ ਨਾ ਤਾਂ ਸ਼ੀਸ਼ੇ ਤੇ ਅਸਰ ਨਾ ਪਵੇ ਇੰਨਾ।
ਆਪਾਂ ਹੈਗੇ ਆ ਮੈਲਟਨ ਹਾਈਵੇ ਤੇ। ਤੇ ਇੱਥੇ ਵੀ ਇਸ ਹਾਈਵੇ ਤੇ ਵੀ ਗੁਰੂ ਘਰ ਹੈਗਾ। ਤੇ ਮੈਨੂੰ ਲੱਗਦਾ ਉਹ ਸ਼ਾਇਦ ਅੱਗੇ, ਹਾਂ, ਉਹ ਗੁਰੂ ਘਰ ਬਣ ਰਿਹਾ ਅੱਗੇ। ਹੁਣ ਪਹਿਲਾਂ ਬਿਲਡਿੰਗ ਹੈਗੀ ਸੀ, ਪੁਰਾਣੀ ਬਿਲਡਿੰਗ ਸੀ, ਹੁਣ ਨਾ ਇਹਦੀ ਨਵੀਂ ਬਿਲਡਿੰਗ ਬਣਾ ਰਹੇ ਨੇ ਗੁਰੂ ਘਰ ਦੀ। ਆਹ ਜਿਹੜਾ ਗੁਰੂ ਘਰ ਆ ਆਪਣਾ, ਇਹ ਹੁਣ ਪਿਛਲੇ ਪਾਸੇ ਨਵੀਂ ਬਿਲਡਿੰਗ ਬਣਾ ਰਹੇ ਨੇ। ਪਹਿਲਾਂ ਉਹ ਨਿਸ਼ਾਨ ਸਾਹਿਬ ਦੇਖੋ ਝੂਲਦਾ ਆਪਣਾ। ਇਹ ਮੈਲਟਨ ਹਾਈਵੇ ਤੇ ਹੈ ਇਹ ਗੁਰੂ ਘਰ ਆਪਣਾ। ਇਹਨੂੰ ਸ਼ਾਇਦ ਪਲੰਪਟਨ ਗੁਰੂ ਘਰ ਕਹਿੰਦੇ ਨੇ, ਪਲੰਪਟਨ ਵਾਲਾ ਸ਼ਾਇਦ। ਮੈਂ ਇੱਕ ਦੋ ਵਾਰ ਆਇਆ ਪਹਿਲਾਂ, ਬਹੁਤ ਪੁਰਾਣਾ, 3-4 ਸਾਲ ਪਹਿਲਾਂ ਦੀ ਗੱਲ ਆ ਉਦੋਂ। ਲਓ ਜੀ, ਡਿਲੀਵਰੀ ਕਰਤੀ ਡਨ ਤੇ ਚੱਲਦੇ ਆਂ ਆਪਾਂ ਯਾਰਡ 'ਚ। ਆਪਾਂ ਆ ਗਏ ਯਾਰਡ 'ਚ ਤੇ ਲੱਗੇ ਆਂ ਕਰਨ ਬ੍ਰੇਕਫਾਸਟ ਤੇ ਤੁਹਾਨੂੰ ਦਿਖਾਉਂਦੇ ਹਾਂ ਬ੍ਰੇਕਫਾਸਟ 'ਚ ਕੀ ਲੈ ਕੇ ਆਏ ਆਪਾਂ। ਲਓ ਜੀ, ਆਪਾਂ ਲਿਆ ਸਾਗ, ਵਿੱਚ ਪਾਇਆ ਮੱਖਣ ਘਰ ਦਾ ਤੇ ਉਹ ਗਰਮ ਕਰ ਲਿਆ ਜ਼ਿਆਦਾ, ਉਹ ਪਿਘਲ ਗਿਆ ਉੱਪਰ ਉੱਪਰ। ਬਹੁਤ ਸਵਾਦ ਬਣਿਆ ਸਾਗ। ਆਜੋ ਗਾਇਸ, ਰੋਟੀ ਖਾਓ। ਸਾਗ ਬਹੁਤ ਸਵਾਦ ਬਣਿਆ, ਬਹੁਤ ਜ਼ਿਆਦਾ, ਇੱਕ ਨੰਬਰ ਦਾ। ਲਓ ਜੀ, ਡਿਲੀਵਰੀ ਕਰ ਲਈ ਲੋਡ ਤੇ ਚੱਲੇ ਆ ਆਪਾਂ ਗਰਾਸ ਲੈ ਕੇ। ਸਾਰਿਆਂ ਨੂੰ ਨਾ ਘਰ ਜਾਣ ਦੀ ਕਾਹਲੀ ਪਈ ਹੋਈ ਹੈ, ਕੋਈ ਗਿਵੇ ਨਹੀਂ ਦੇ ਰਿਹਾ। ਉਹੀ ਦੁਪਹਿਰ ਤੋਂ ਬਾਅਦ ਨਾ, ਜਿੱਦਣ ਫਰਾਈਡੇ ਹੁੰਦਾ, ਜਿਹੜੇ ਪੀਣ ਵਾਲੇ ਭਰਾ ਨੇ, ਇਹਨਾਂ ਨੂੰ ਮੈਨੂੰ ਲੱਗਦਾ ਬੋਤਲ ਬੋਤਲ ਦੇਣ ਲੱਗ ਜਾਂਦੀ ਹੈ, ਕਿਉਂਕਿ ਫਰਾਈਡੇ ਸੈਚਰਡੇ ਇਹਨਾਂ ਦੀ ਛੁੱਟੀ ਅੱਗੇ ਹੁੰਦੀ ਹੈ, ਫਿਰ ਪਾਰਟੀ ਕਰਦੇ ਨੇ ਫਰਾਈਡੇ ਵਾਲੇ ਦਿਨ। ਸਭ ਨੂੰ ਐ ਵੀ ਮੈਂ ਲੰਘ ਜਾਂ, ਮੈਂ ਲੰਘ ਜਾਂ ਘਰੇ ਪਹਿਲਾਂ। ਲਓ ਜੀ, ਲਾਸਟ ਡਿਲੀਵਰੀ ਕਰਤੀ ਡਨ ਤੇ ਚੱਲਦੇ ਆ ਯਾਰਡ 'ਚ, ਟਰੱਕ ਖਿਲਾਰ ਕੇ ਤੇ ਗੱਡੀ ਚੱਕ ਕੇ ਫਿਰ ਜਾਵਾਂਗੇ ਆਪਾਂ ਘਰ ਨੂੰ। ਸ਼ਾਮਾਂ ਪਈਆਂ, ਸ਼ਾਮਾਂ ਪਈਆਂ, ਸ਼ਾਮਾਂ ਪਈਆਂ। ਲਓ ਜੀ, ਆ ਗਏ ਆ ਯਾਰਡ 'ਚ, ਟਰੱਕ ਕਰਤਾ ਪਾਰਕ। ਚਲੋ ਚੱਲਦੇ ਆ ਜੀ ਦੋਸਤੋ, ਚੱਲਦੇ ਆ ਘਰ ਨੂੰ। ਮੈਨੇਜਰ ਸਾਹਿਬ ਅੱਜ ਨਾਲ ਬੈਠੇ ਨੇ ਕਿੰਨੇ ਦਿਨਾਂ ਬਾਅਦ।
ਕਿੰਨੇ ਦਿਨਾਂ ਬਾਅਦ ਕਿਤੇ ਹੋਸ਼ ਆਈ ਹੈ, ਬੈਲਟ ਨਹੀਂ ਲੱਗਦੀ ਪਈ।
ਗੁਰੀ ਵੀਰ, ਬਸ ਐਂ ਫੜ ਦੋ ਹੱਥ 'ਚ। ਘਰ ਤੇ ਜਪਜੀ ਨੂੰ ਵੀ ਕਰ ਲਿਆ ਪਿਕ।
ਸੋ ਆਪਾਂ ਪਹੁੰਚ ਗਏ ਘਰ ਤੇ ਇਸ਼ਨਾਨ ਪਾਣੀ ਕਰ ਲਿਆ ਤੇ ਇਹਦੇ ਨਾਲ ਹੀ ਆਪਾਂ ਵਲੌਗ ਦੀ ਕਰਨ ਲੱਗੇ ਐਂਡਿੰਗ। ਤੇ ਜੇ ਤੁਹਾਨੂੰ ਵਲੌਗ ਵਧੀਆ ਲੱਗਾ, ਪਲੀਜ਼ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਤਾਂ ਜੋ ਆਪਾਂ ਵਧੀਆ ਵਧੀਆ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਹੀਏ। All good, good night, sweet dream, Sat Sri Akal.